ਦੱਸ ਦਿਓ ਜੀ ਆਪਣਾ। ਦੁਕਾਨ ਦਾ ਨਾਮ।
ਮੇਰਾ ਨਾਮ ਰਾਜਵੰਤ ਸਿੰਘ ਆ ਜੀ।
ਆਜੋ ਅੱਗੇ ਨੂੰ ਆਜੋ।
ਮਾਲਕ ਹੋ ਜੀ ਦੁਕਾਨ ਦੇ ਤੁਸੀਂ?
ਹਾਂਜੀ ਹਾਂਜੀ, ਇਹ ਮੇਰਾ ਬੇਟਾ ਜੀ।
ਕੀ ਮਾਮਲਾ ਹੋਇਆ ਅੱਜ ਜੀ?
ਮਾਮਲਾ ਜੀ ਤਾਂ ਸਮਝ ਲਓ ਵੀ ਜਦ ਰਾਤ ਕੈਮਰੇ ਚੈੱਕ ਕੀਤੇ ਨੇ 2:30 ਵਜੇ, ਤਾਂ ਅਸੀਂ ਦੇਖਿਆ ਵੀ ਬਲਬ ਬੁਝਿਆ ਸਾਡਾ, ਕੈਮਰੇ ਚੱਲਦੇ ਨਹੀਂ। ਉਸੇ ਟਾਈਮ ਅਸੀਂ ਭੱਜੇ ਘਰੋਂ। ਜਦ ਘਰੋਂ ਆ ਕੇ ਅਸੀਂ ਦੇਖਿਆ ਤਾਂ ਸਾਡਾ ਸ਼ਟਰ ਵੱਢਿਆ ਸੀ। ਜਾਂ ਅੰਦਰ ਆ ਕੇ ਚੈੱਕ ਕੀਤਾ, ਕੁਛ ਨਹੀਂ ਸੀ ਭਰਿਆ, ਸਭ ਕੁਝ ਲੈ ਕੇ ਸਮਾਨ,
ਕੁਝ ਨਹੀਂ। ਹਾਂ, ਸਾਰਾ ਸਮਾਨ ਤੋੜਿਆ ਪਿਆ ਜੀ, ਟੂਟੀਆਂ ਵਗੈਰਾ,
ਕੀ ਕੀ ਸਮਾਨ ਲੈ ਕੇ ਗਏ ਨੇ ਜੀ?
ਟੂਟੀਆਂ ਲੈ ਗਏ, ਮੋਟਰਾਂ ਲੈ ਗਏ, ਬਾਕੀ ਹੋਰ ਤਾਰਾਂ ਤੂਰਾਂ ਪਈਆਂ ਨੇ, ਪਿੱਤਲਾਂ ਜਿੰਨਾ ਵੀ ਸਾਰੇ ਸਮਾਨ ਲੈ ਗਏ ਉਹ।
ਪਿੱਤਲ ਦਾ ਸਮਾਨ ਲੈ ਗਏ, ਤਾਰਾਂ ਲੈ ਗਏ,
ਲਗਭਗ ਕਿੰਨੇ ਕੁ ਦਾ ਸਮਾਨ ਹੈ ਜਿਹੜਾ ਨੁਕਸਾਨ ਹੋਇਆ?
ਘੱਟੋ ਘੱਟ ਹੁਣ ਦੀ ਚੋਰੀ ਦੀ 6 ਲੱਖ ਦੇ ਲਗਭਗ ਹੋ ਗਈ ਜੀ ਇਹ। ਅਗਰ ਇਹ ਜੇ ਸਾਡੀ 2 ਦਿਨ ਦੇ ਵਿੱਚ ਕਾਰਵਾਈ ਨਾ ਕੀਤੀ, ਅਸੀਂ RoadJam ਕਰ ਦੇਣਾ, ਕਰਨਾ ਹੀ
RoadJam ਕਰਨੇ ਕਾ ਨਹੀਂ ਇਸ
ਪਹਿਲਾਂ ਵੀ ਚੋਰੀਆਂ ਹੋਈਆਂ,
ਕਰਨਾ। ਦੋ ਚੋਰੀਆਂ ਹੋ ਰਹੀਆਂ ਜੀ ਹੁਣੇ ਹੁਣੇ, ਸਮਝ ਲਓ ਵੀ।
ਇਸੇ ਦੁਕਾਨ 'ਚ?
ਹਾਂਜੀ ਹਾਂਜੀ, ਆਹ ਤੀਜੀ ਚੋਰੀ ਆ 6 ਮਹੀਨਿਆਂ ਦੇ ਵਿੱਚ ਵਿੱਚ।
ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਦੀ।
ਕੋਈ ਕਾਰਵਾਈ ਨਹੀਂ, ਕੁਛ ਨਹੀਂ, ਸਾਨੂੰ ਕੁਛ ਨਹੀਂ ਮਿਲਿਆ, ਕੋਈ ਕਾਰਵਾਈ ਨਹੀਂ, ਨਾ ਸੁਣਵਾਈ ਹੁੰਦੀ ਹੈ।
ਕੋਈ ਕਾਰਵਾਈ ਨਹੀਂ ਸਾਡੀ, ਕੋਈ ਸੁਣਵਾਈ ਨਹੀਂ ਸਾਡੀ।
ਪਹਿਲਾਂ ਤੁਸੀਂ CCTV footage ਵੀ ਦਿੱਤੀ ਹੋਣੀ ਆ ਪੁਲਿਸ ਨੂੰ,
ਦਿੱਤੀ ਆ ਸਾਰੀਆਂ ਸਾਡੇ ਕੋਲ ਵੀ ਨੇ ਜੀ। ਅਸੀਂ ਦੋ ਜਿਹੜੀਆਂ ਪਹਿਲਾਂ ਚੋਰੀਆਂ ਹੋਈਆਂ ਨੇ ਸਾਡੀਆਂ, ਉਹਨਾਂ ਦੀ ਪੁਲਿਸ ਰਿਪੋਰਟ ਕਰਾ ਕੇ ਸਾਰੀ ਵੀਡੀਓ ਜਿੰਨੀ ਬਣੀ ਹੋਈ ਸੀ ਸਾਡੀ ਦੁਕਾਨ ਦੀ ਚੋਰੀ ਦੀ, ਉਹ ਸਾਰੀਆਂ ਪੁਲਿਸ ਵਾਲੇ ਦਿੱਤੀਆਂ ਹੋਈਆਂ ਨੇ, ਪਰ ਪੁਲਿਸ ਵਾਲਿਆਂ ਨੇ ਸਾਡਾ ਕੁਛ ਨਹੀਂ ਕਰਿਆ।
ਤੇ ਹੁਣ
ਹੁਣ ਸਾਡਾ ਕੀਤੀ ਉਹਦਾ ਡੀਵੀਆਰ, ਸਾਡਾ ਡੀਵੀਆਰ ਲੈ ਕੇ ਚੱਕ ਕੇ, ਹੁਣ ਸਾਡਾ ਉਹਦੇ ਵਿੱਚ ਮਿਲਣਾ ਹੀ ਕੀ ਹੈ, ਜਾਂ ਪਿੱਛੇ ਨਹੀਂ ਕੋਈ ਸਾਨੂੰ ਮਿਲਿਆ ਜੀ।
DVRD।
ਅਗਰ ਇਹਨਾਂ ਨੇ ਨਾ ਕੁਛ ਕੀਤਾ, ਅਸੀਂ RoadJam ਕਰਾਂਗੇ, ਐਸਐਸਪੀ ਦੇ ਪੇਸ਼ ਹੋਵਾਂਗੇ।
ਕੀ ਲੱਗਦਾ ਕੀ ਆ ਵੀ
ਸਾਨੂੰ ਉਮੀਦ ਨਹੀਂ ਵੀ ਇਹ ਕੋਈ ਕਰ ਦੇਣਗੇ ਜੀ। ਜਾਂ ਦੋ ਚੋਰੀਆਂ ਸਾਡਾ ਕੁਝ ਨਹੀਂ ਬਣਿਆ ਹੈਗਾ, ਸਾਨੂੰ ਉਮੀਦ ਨਹੀਂ, ਸਾਡਾ ਕੋਈ ਹੱਲ ਕੀਤਾ ਜਾਵੇ।
ਲਗਾਤਾਰ ਤੁਹਾਡੀ ਹੀ ਦੁਕਾਨ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ, ਕੀ ਲੱਗਦਾ ਤੁਹਾਨੂੰ?
ਹੁਣ ਕੀ ਕਹਿ ਸਕਦੇ ਆ ਜੀ, ਕੋਈ ਬੰਦਾ ਗੈਲੇ ਪਿਆ ਸਾਡੇ ਤਾਂ, ਇਹ ਕਾਰਵਾਈ ਨਹੀਂ ਕੋਈ ਕਰਦੇ ਹੈਗੇ, ਕੋਈ ਚੱਕਰ ਨਹੀਂ ਚੱਕਦੇ।
ਹਾਂ, ਮੇਰਾ ਪਵਨਜੀਤ ਸਿੰਘ ਆ ਜੀ। ਸ਼ੌਪ ਮੇਰੀ ਸੈਨੀਟਰੀ ਸਮਰਸੀਬਲ ਬੋਰਾਂ ਦੀ ਟੂਟੀਆਂ ਦੀ ਸ਼ੌਪ ਹੈ ਜੀ। ਪਿੰਡ ਮੇਰਾ ਸ਼ਾਮਗੜ੍ਹ ਹੈ ਜੀ, ਇਹ ਪਿੰਡ ਹੈਗਾ ਜੀ KotlaShamshpur, ਜਿੱਥੇ ਸ਼ੌਪ ਹੈ ਜੀ ਮੇਰੀ।
ਕੀ ਘਟਨਾ ਵਾਪਰੀ ਹੈ ਤੇ ਹੁਣ ਤੱਕ ਕਿੰਨੀ ਵਾਰ ਇਹ ਘਟਨਾ ਵਾਪਰੀ ਗਈ?
ਇਹ ਤੀਜਾ ਚਾਂਸ ਹੋ ਰਿਹਾ ਜੀ, ਤੀਜੀ ਵਾਰ ਚੋਰੀ ਹੋਈ ਦੁਕਾਨ 'ਤੇ। ਪਹਿਲਾਂ ਵੀ ਅਸੀਂ ਇਤਲਾਹ ਕਰੀ ਹੈ ਚੌਂਕੀ ਦੇ ਵਿੱਚ, ਕੋਈ ਸਾਡੀ ਕਾਰਵਾਈ ਨਹੀਂ ਹੋਈ। ਅਤੇ ਲਗਭਗ ਇਹ 1 ਤੋਂ 2 ਵਜੇ ਦੇ ਵਿੱਚ ਦੀ ਗੱਲ ਹੈ ਜੀ, ਕਿਉਂ 2:30 ਵਜੇ ਮੈਂ ਆ ਕੇ ਦੁਕਾਨ 'ਤੇ ਕੈਮਰੇ ਚੈੱਕ ਕਰੇ, ਕੈਮਰੇ ਮੇਰੇ ਬੰਦ ਹੋ ਗਏ ਸੀ। ਔਨਲਾਈਨ ਦੇਖਦਾ ਰਹਿੰਦਾ ਮੈਂ, ਅਤੇ ਕੈਮਰੇ ਮੇਰੇ ਚੱਲ ਨਹੀਂ ਰਹੇ ਸੀ। ਜਦ ਦੁਕਾਨ 'ਤੇ ਕੇ ਮੈਂ ਚੈੱਕ ਕਰਿਆ ਤਾਂ ਸ਼ਟਰ ਨੂੰ ਤੋੜਿਆ ਹੋਇਆ ਸੀ।
ਰਾਤ ਨੂੰ ਚੈੱਕ ਕੀਤੇ ਕੈਮਰੇ ਤੁਸੀਂ?
ਰਾਤ ਨੂੰ, ਹਾਂਜੀ ਹਾਂ, ਰਾਤ ਨੂੰ ਡੇਲੀ ਕੈਮਰੇ ਚੈੱਕ ਕਰਕੇ ਪੈਂਦਾ ਜੀ ਮੈਂ। 12:45 ਵਜੇ ਮੇਰੇ ਕੈਮਰੇ ਚੱਲਦੇ ਸੀ ਲਗਭਗ, 2:30 ਵਜੇ ਕੈਮਰੇ ਬੰਦ ਸੀ। ਜਦ ਮੈਂ ਆ ਕੇ ਦੇਖਿਆ ਤਾਂ ਦੁਕਾਨ 'ਚ ਸਾਰਾ ਸਮਾਨ ਤੋੜਿਆ ਭੰਨਿਆ ਪਿਆ ਸੀ।
ਕਿੰਨਾ ਕੁ ਨੁਕਸਾਨ ਹੋਇਆ ਵਾ?
ਜਿਹੜਾ ਹੁਣ ਦਾ ਨੁਕਸਾਨ ਹੈ ਲਗਭਗ 5 ਲੱਖ ਤੋਂ ਉੱਪਰ ਹੀ ਹੈ। ਜਿਹੜਾ ਪਹਿਲਾਂ ਨੁਕਸਾਨ, ਦੋ ਚੋਰੀਆਂ ਪਹਿਲਾਂ ਹੋ ਰਹੀਆਂ, ਲਗਭਗ 10-11 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਮੇਰਾ।
ਕਿਹੜੇ ਕਿਹੜੇ ਮਹੀਨੇ 'ਚ ਹੋਈ ਸੀ?
ਪਹਿਲਾਂ ਜੀ ਹੋਈ ਮੇਰੇ 2025 ਦੇ ਵਿੱਚ ਜੁਲਾਈ ਦੇ ਵਿੱਚ ਹੋਈ ਆ, 15 ਜੁਲਾਈ ਨੂੰ, ਅਤੇ ਹੁਣ 9 ਦਸੰਬਰ ਨੂੰ ਹੋਈ ਆ ਜੀ।
25 ਦੇ ਵਿੱਚ, ਅੱਜ ਫੇਰ ਹੋ ਗਈ ਜੀ। ਕੱਲ੍ਹ ਨੂੰ 1-2 ਮਹੀਨੇ ਪੂਰੇ ਹੋਣੇ ਚੱਲੇ ਆ ਚੋਰੀ ਨੂੰ।
ਸਾਲ ਤੋਂ ਪਹਿਲਾਂ ਹੀ ਤਿੰਨ ਚੋਰੀਆਂ ਹੋ ਗਈਆਂ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਪ੍ਰਸ਼ਾਸਨ ਨੂੰ ਦੱਸ।
ਤਿੰਨ ਚੋਰੀਆਂ ਹੋਈਆਂ, ਹਾਂਜੀ, ਸਾਲ ਤੋਂ ਪਹਿਲੇ। ਕੋਈ ਕਾਰਵਾਈ ਨਹੀਂ ਹੋਈ। ਚੌਂਕੀ ਵਾਲਿਆਂ ਦੇ ਗੇੜੇ ਮਾਰ ਮਾਰ ਥੱਕ ਗਿਆ ਜੀ ਮੈਂ ਤਾਂ ਇਹਨਾਂ ਦੇ, ਹੈ ਨਾ। ਇਹਨਾਂ ਤਾਂ ਪਹਿਲਾਂ ਤਾਂ ਇਹਨਾਂ ਨੇ FIR ਹੀ ਨਹੀਂ ਕਰੀ ਜਿਹੜੀ ਜੁਲਾਈ 'ਚ ਚੋਰੀ ਹੋਈ ਸੀ। ਜਿਹੜੀ ਦੂਈ ਚੋਰੀ ਹੋਈ ਆ, ਉਹ ਵੀ FIR ਇਹਨਾਂ ਨੇ ਬਹੁਤ ਔਖੀ ਦਿੱਤੀ ਆ ਮੈਨੂੰ। ਹੁਣ ਦੇਖਦੇ ਹੁਣ ਕੀ ਕਾਰਵਾਈ ਕਰਦੇ ਨੇ। ਉਲਟਾ ਸਾਨੂੰ ਕਹਿੰਦੇ ਨੇ ਤੁਸੀਂ ਧਿਆਨ ਰੱਖੋ, ਤੁਸੀਂ ਚੌਂਕੀਦਾਰ ਰੱਖੋ। ਫਿਰ ਇਹ ਕਾਹਦੇ ਵਾਸਤੇ ਬੈਠੇ ਨੇ ਜੀ? ਇਹ ਕਾਹਦੀ ਤਨਖਾਹ ਲੈਂਦੇ ਨੇ?
ਰਾਤ ਕਿੰਨੇ ਵਜੇ ਗਏ ਸੀਗੇ ਦੁਕਾਨ ਬੰਦ ਕਰਕੇ?
ਦੁਕਾਨ ਬੰਦ 7 ਕੁ ਵਜੇ ਗਿਆ ਜੀ ਮੈਂ ਲਗਭਗ।
ਹੂੰ।
ਹਾਂਜੀ।
ਤੇ DVR ਵਗੈਰਾ ਚੋਂ ਚੈੱਕ ਕੀਤੀ CCTV recording?
DVR ਲੈ ਗਏ ਚੱਕ ਕੇ ਉਹ। ਹਾਂ, DVR ਨਾਲ ਹੀ ਲੈ ਗਏ ਤੋੜ ਕੇ ਉਹ।
DVR ਤਾਂ ਨਾਲ ਲੈ ਗਏ ਨਾ ਉਹ।
ਹਾਂਜੀ ਹਾਂ, DVR ਲੈ ਗਏ, ਕੈਮਰੇ ਵਗੈਰਾ ਸਾਰੇ ਥੱਲੇ ਨੂੰ ਕਰਤੇ।
ਸ਼ਾਮ ਤੋਂ ਦੇਖੋ ਜੀ, ਹੁਣ ਮੌਕੇ 'ਤੇ ਪਹੁੰਚੇ ਹਾਂ, ਬਾਕੀ ਦੀ ਸਟੇਟਮੈਂਟ ਲੈਂਦੇ ਹਾਂ, ਦੱਸ ਦੇਣ ਵੀ ਕੀ ਕੀ ਚੋਰੀ ਹੋਇਆ। ਅਤੇ ਪਹਿਲਾਂ ਵੀ ਚੋਰੀ ਹੋਈ ਸੀ, ਪਹਿਲਾਂ ਵੀ ਮੁਕੱਦਮਾ ਦਰਜ ਕੀਤਾ ਗਿਆ, ਉਹਨਾਂ ਦੀ ਵੀ ਭਾਲ ਜਾਰੀ ਆ। ਬਾਕੀ ਹੁਣ ਵੀ ਜਲਦੀ ਜਲਦੀ ਡੰਪ ਚੁਕਾ ਕੇ ਅਗਲੀ ਕਾਰਵਾਈ ਲਿਆਉਂਦੇ ਹਾਂ, ਕਾਰਵਾਈ ਲਿਆਂਦੀ ਜਾਊਗੀ।
ਸਾਲ ਦੇ ਵਿੱਚ ਤੀਜੀ ਚੋਰੀ ਆ, ਪਹਿਲਾਂ ਕੋਈ ਜਿਹੜੀਆਂ CCTV footage ਦੇਖੀਆਂ ਨੇ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਈ ਹੈ ਜੀ ਹੁਣ ਤੱਕ?
ਚੈੱਕ ਕੀਤੇ ਸੀ, ਕੋਈ ਸੁਰਾਗ ਲੱਭਿਆ ਨਹੀਂ ਹੈਗਾ। ਬਾਕੀ ਅੱਜ ਵੀ ਕੈਮਰੇ 'ਚ ਵੀ ਸਾਰੇ ਤਕਰੀਬਨ ਨਾਲ ਸਾਰੇ ਚੈੱਕ ਕਰਦੇ ਹਾਂ, ਜਲਦੀ ਟਰੇਸ ਕਰਾਂਗੇ ਹਰ ਹਾਲਤ 'ਚ।
ਤੇ ਇਸ ਵਾਰ ਜਿਹੜੇ DVR ਵੀ ਨਾਲ ਲੈ ਗਏ ਨੇ, ਲੱਗਦਾ ਵੀ ਇਸ ਵਾਰ ਕਾਰਵਾਈ?
ਦੇਖੋ, DVR ਜਿਹੜਾ ਲੈ ਕੇ ਗਏ ਨੇ, ਕਿਸੇ ਭੇਤੀ ਬੰਦੇ ਦਾ ਕੰਮ ਹੈ ਇਹਨਾਂ ਦਾ, ਅਤੇ ਜਿੱਥੇ DVR ਲੈ ਕੇ ਗਏ ਨੇ ਉੱਥੇ ਕਿਸੇ ਨੂੰ ਪਤਾ ਨਹੀਂ ਲੱਗ ਸਕਦਾ ਵੀ DVR ਕਿੱਥੇ ਲੱਗਿਆ ਹੋਇਆ। ਇਹ ਤਕਰੀਬਨ ਇਹਨਾਂ ਦੇ ਕੋਈ ਭੇਤੀ ਦੇ ਬੰਦੇ ਦਾ ਕੰਮ ਆ, ਜਾਂ ਤਾਂ ਕੋਈ ਉਹਨੇ ਵਰਕਰ ਹਟਾਇਆ ਹੋਣਾ ਪਹਿਲਾਂ। ਬਾਕੀ ਕੋਈ ਗੱਲ ਨਹੀਂ, ਟਰੇਸ ਕਰਾਂਗੇ ਹਰ ਹਾਲਤ 'ਚ।
ਮੇਰਾ ਨਾਮ ਹਰਵੀਰ ਸਿੰਘ ਕੰਗ ਹੈ, ਮੈਂ ਇਸੇ ਪਿੰਡ ਦਾ ਰਹਿਣ ਵਾਲਾ ਹਾਂ, KotlaShamshpur ਦਾ। ਅਤੇ ਇਹ ਦੁਕਾਨ ਸਾਡੀ ਬਹੁਤ ਪੁਰਾਣੀ ਹੈ। ਪਹਿਲਾਂ ਹੇਠੋਂ ਕਰਦੇ ਹੁੰਦੇ ਸੀ, ਫਿਰ ਇੱਥੇ ਇਹਨਾਂ ਜਗ੍ਹਾ ਲੈ ਕੇ ਆਪਣਾ ਸੈਨੇਟਰੀ ਅਤੇ ਆਹ ਬੋਰਾਂ ਵਗੈਰਾ ਦਾ ਕੰਮ ਕਰਦੇ ਹਨ। ਅਤੇ ਲਗਭਗ ਪਿਛਲੇ 3-4 ਮਹੀਨਿਆਂ ਤੋਂ ਇਹ ਲਗਾਤਾਰ ਚੋਰੀ ਦੀਆਂ ਸ਼ਿਕਾਇਤਾਂ ਇੱਥੋਂ ਚੋਰੀ ਹੋ ਰਹੀ ਹੈ। ਅਤੇ ਤਕਰੀਬਨ ਕੱਲ੍ਹ ਵੀ ਮੇਰੀ ਰੋਜ਼ ਦੀ ਰੂਟੀਨ ਦੇ ਮੁਤਾਬਕ ਮੈਂ ਆਪਣਾ ਗੁਰਦੁਆਰੇ ਅਤੇ ਸੈਰ ਕਰਨ 4 ਕੁ ਵਜੇ ਜਾ ਰਿਹਾ ਸੀ। ਫਿਰ ਮੈਨੂੰ ਆਪਣੇ ਪਿੰਡ, ਸਾਡੇ ਪਿੰਡ ਸਰਪੰਚ ਮਨਦੀਪ ਸਿੰਘ ਮਿਲੇ ਅਤੇ ਅਸੀਂ ਇੱਥੇ ਆ ਕੇ ਮੌਕਾ ਦੇਖਿਆ ਅਤੇ ਚੋਰਾਂ ਨੇ ਸ਼ਟਰ ਦਾ ਕਟਰ ਨਾਲ ਵੱਢ ਕੇ ਸ਼ਟਰ ਅੰਦਰ ਦਾਖਲ ਹੋਏ ਅਤੇ ਡੀਵੀਆਰ ਵਗੈਰਾ ਅਤੇ ਹੋਰ ਟੂਟੀਆਂ ਦਾ ਕਾਫੀ ਸਮਾਨ, ਮੋਟਰਾਂ ਵਗੈਰਾ, ਤਾਰਾਂ, ਹਾਂ, LCD ਵੀ ਲੈ ਗਏ।
LCD ਵੀ ਲੈ ਗਏ ਜੀ ਖੋਲ੍ਹ ਕੇ। LCD ਵੀ ਲੈ ਕੇ ਖੋਲ੍ਹ ਕੇ, ਪਹਿਲਾਂ LCD ਨਵੀਂ ਲੈ ਕੇ ਲਾਈ ਸੀ।
ਕਾਫੀ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ।
ਜਿਹੜੀਆਂ ਪਹਿਲਾਂ ਵਾਰਦਾਤਾਂ ਹੋਈਆਂ ਉਹਨਾਂ ਦੀ CCTV footage police ਪ੍ਰਸ਼ਾਸਨ ਨੂੰ ਦਿੱਤੀ ਆ ਪਹਿਲਾਂ?
ਸਾਰੀ ਦਿੱਤੀ ਹੋਈ ਜੀ, ਹਰ ਵਾਰ ਦਿੱਤੀ ਹੈ ਜੀ।
ਆਪ।
ਉਹ ਸਾਰੀਆਂ ਰਿਕਾਰਡਿੰਗਾਂ ਪਈਆਂ ਸੀ DVR ਦੇ ਵਿੱਚ, ਦਿੱਤੀਆਂ ਹੋਈਆਂ ਨੇ ਜੀ ਉਹ। ਕੋਈ ਕਾਰਵਾਈ ਨਹੀਂ ਹੋਈ ਸਾਡੀ, ਕੋਈ ਸੁਣਵਾਈ ਨਹੀਂ ਹੋਈ ਕਿਤੇ ਜੀ।
ਉਹਨਾਂ ਦੇ।